ਕੈਪਟਨ ਵੱਲੋਂ ਮਜੀਠੀਆ ਦੀ ਹਮਾਇਤ ਤੇ ਗਰਮਾਈ ਸਿਆਸਤ, ਸੀਐਮ ਮਾਨ ਦਾ ਕੈਪਟਨ ਅਮਰਿੰਦਰ ਨੂੰ ਜਵਾਬ। ਸ਼ਹਾਦਤ ਤੇ ਮਨੋਰੰਜਨ ਸਮਾਗਮ ਕਰਵਾਉਣ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਹੋਇਆ ਸਖਤ। ਹਲਵਾਰਾ ਕੌਮਾਂਤਰੀ ਹਵਾਈ ਅੱਡੇ ਦਾ ਉਦਘਾਟਨ ਮੁਲਤਵੀ, ਪੀਐਮ ਮੋਦੀ ਨੇ ਸਤਾਈ ਨੂੰ ਕਰਨਾ ਸੀ ਵਰਚੁਅਲ ਉਦਘਾਟਨ। ਓਟੀਟੀ ਪਲੇਟਫਾਰਮ ਤੇ ਪਾਬੰਦੀ ਲਗਾ ਕੇ ਸਾਡੀ ਸਰਕਾਰ ਸ਼ਾਨਦਾਰ ਕੰਮ ਕਰ ਰਹੀ ਹੈ, ਸੋਨੂ ਸੂਦ ਨੇ ਕਹੇ ਇਹ ਵੱਡੇ ਸ਼ਬਦ। ਪੰਜਾਬ 'ਚ ਪੰਚਾਇਤੀ ਚੋਣਾਂ ਲਈ ਵੋਟਾਂ ਪੈਣੀਆਂ ਸ਼ੁਰੂ, ਅੱਜ ਸ਼ਾਮ ਨੂੰ ਹੋਵੇਗਾ ਨਤੀਜਿਆਂ ਦਾ ਐਲਾਨ। ਚਰਨਜੀਤ ਸਿੰਘ ਚੰਨੀ ਨੂੰ ਮਿਲਿਆ ਸੰਸਦ ਰਤਨ ਅਵਾਰਡ, ਜਲੰਧਰ ਦੇ ਲੋਕਾਂ ਦਾ ਭਾਵੁਕ ਹੋ ਕੇ ਕੀਤਾ ਧੰਨਵਾਦ। ਨਾਬਾਲਗ ਸਮੇਤ ਚਾਰ ਤਸਕਰ ਕਾਬੂ, ਛੇ ਕਿਲੋਗ੍ਰਾਮ ਹੈਰੋਇਨ ਕੀਤੀ ਬਰਾਮਦ। ਵਿਆਹ ਤੋਂ ਪਹਿਲਾਂ H I we AIDS ਦੀ ਜਾਂਚ ਹੋਵੇਗੀ ਲਾਜ਼ਮੀ, ਗੋਆ ਦੀ ਉਦਾਹਰਣ ਤੇ ਨਵੀਂ ਨੀਤੀ ਦੀ ਤਿਆਰੀ। ਜਲੰਧਰ 'ਚ ਅੱਜ ਲੱਗੇਗਾ ਲੰਬਾ ਬਿਜਲੀ ਕੱਟ, ਕਈ ਇਲਾਕਿਆਂ 'ਚ ਰਹੇਗੀ ਬਿਜਲੀ ਬੰਦ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਅਕਾਲੀ ਲੀਡਰ ਨੂੰ ਸੌਂਪੀ ਗਈ ਵੱਡੀ ਜ਼ਿੰਮੇਵਾਰੀ, ਬਣਾਇਆ ਗਿਆ ਹਲਕਾ ਇੰਚਾਰਜ।